ਇਹ ਭਿੰਡਰ ਖੁਰਦ ਦਾ ਜੀ, ਇਹਦਾ ਨਾਂ ਹੈਗਾ ਭਿੰਦਾ, ਜਾਂਦੇ ਉਹ ਤਾਂ ਭਿੰਦਾ ਭਿੰਦਾ ਕਹਿੰਦੇ ਆ, ਤੇ ਆਪਣੇ ਬਾਹੂ ਬਾਰ ਵਾਲਿਆਂ ਦਾ ਵੱਜਦਾ ਇਹ ਮੁੰਡਾ।
ਅੱਛਾ ਜੀ। ਅੱਛਾ। ਇਹ ਕਿਹਨਾਂ ਪਰਿਵਾਰ ਤੋਂ ਜੀ?
ਤੇ ਬਾਹੂ ਬਾਰ ਵਾਲਿਆਂ ਦਾ ਜੀ।
ਅੱਛਾ, ਤੇ ਕੀ ਮੌਕੇ ਤੇ ਤੁਸੀਂ ਕੀ ਦੇਖਿਆ ਆਏ ਹੋ?
ਆ ਹੁਣ ਆਣ ਕੇ ਹੀ ਦੇਖਿਆ, ਇੱਥੋਂ ਮੁੰਡਾ ਸੀਗਾ ਕੋਈ ਆਵੇ ਪੈਲੀ ਵਾਹੀ ਜਾਂਦਾ ਸੀ, ਉਹਨੇ ਆਦੇ ਨੈਟ ਤੇ ਪਾਈ ਹੋਈ ਸੀਗੀ, ਜੇ ਕਿਸੇ ਨੂੰ ਪਤਾ ਲੱਗਦਾ ਤਾਂ ਦੱਸੋ, ਤੇ ਉਹਨੇ ਫਿਰ ਫੋਨ ਲਾਇਆ ਉੱਥੇ ਕਿਸੇ ਨੂੰ, ਫਿਰ ਅਸੀਂ ਉਦੋਂ ਇੱਥੇ ਪਹੁੰਚੇ, ਉਹਨਾਂ ਨੇ ਫਿਰ ਇੱਥੇ ਕੱਢਿਆ, ਉਹਨੇ ਪੁਲਿਸ ਆਈ, ਕਾਰਵਾਈ ਕਰਕੇ ਉਹਨਾਂ ਨੇ ਆਪਦਾ।
ਹੂੰ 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 ਹੂੰ। ਇਹ ਗੁੰਮਸ਼ੁਦਗੀ ਤਲਾਸ਼ ਵੀ ਕੀਤੀ ਜੀ?
ਹਾਂ, ਰਾਤ ਦੀ ਕਰੀ ਆ, ਰਾਤ ਦੀ ਨੈਟ ਤੇ ਹੀ ਪਾਈ ਜਾਂਦੇ ਆ।
ਅੱਛਾ ਜੀ।
ਹਾਂਜੀ ਹਾਂਜੀ, ਉਦਾਂ ਚੱਲੀ ਜਾਂਦਾ ਸੀਗਾ, ਹੁਣ ਪਤਾ ਲੱਗਿਆ ਆਵੇ।
ਮੇਰਾ ਨਾਮ ਇੰਦਰਪਾਲ ਸਿੰਘ, ਸਰਪੰਚ ਭਿੰਡਰ ਖੁਰਦ।
ਅਹ ਸਰਪੰਚ ਸਾਹਿਬ, ਇੱਕ ਡੈਡ ਬੋਡੀ ਮਿਲੀ ਆ, ਲੱਗਦਾ ਤੁਸੀਂ ਇੱਕ ਬਾਹਰ ਆ ਕੇ ਦੇਖ ਕਢਾਈ ਹੈ, ਤੇ ਕੀ ਇਹ ਸਾਰੇ ਕਿੱਥੋਂ ਦਾ ਮਾਜਰਾ?
ਬਿਲਕੁਲ ਬਾਈ ਜੀ, ਇਹ ਰਾਤ ਕਰੀਬ ਦਸ ਵਜੇ ਤੋਂ ਲੈ ਕੇ ਖੇਤ ਤੋਂ ਘਰ ਆ ਰਿਹਾ ਸੀ। ਰਾਹ 'ਚ ਇੱਕ ਨਹਿਰ ਪੈਂਦੀ ਆ ਜਿਹੜੀ ਲਿੰਕ ਰੋਡ ਤੇ ਆ ਇੰਦਗੜ੍ਹ ਤੋਂ ਭਿੰਡਰ, ਤੇ ਅ, ਹਾਂ ਉਸ ਤੋਂ ਪੁਲ ਤੋਂ ਸਾਨੂੰ ਅ, ਸ਼ੱਕ ਪਈ ਕਿ ਝਰੀਟਾਂ ਜਿਹੀਆਂ ਸੀਗੀਆਂ ਮੋਟਰਸਾਈਕਲ ਦੀਆਂ। ਜਦੋਂ ਅਸੀਂ ਅੱਜ ਪਹਿਲਾਂ ਤਾਂ ਅਸੀਂ ਦੇਰ ਰਾਤ ਤੱਕ ਸਾਰੀ ਰਾਤ ਹੀ ਕੱਲ੍ਹ ਰਾਤ ਲੱਭਦੇ ਰਹੇ ਇਹਨੂੰ, ਪਰ ਸਾਨੂੰ ਕੁਝ ਵੀ ਸੁਰਾਗ ਨਹੀਂ ਮਿਲਿਆ। ਅੱਜ ਦਿਨੇ ਅਸੀਂ ਪੁਲ ਤੇ ਝਰੀਟਾਂ ਹੀ ਦੇਖਿਆ, ਸਾਨੂੰ ਸ਼ੱਕ ਪਈ ਕਿ ਇਹ ਅ, ਮੋਟਰਸਾਈਕਲ ਇੱਥੋਂ ਗੁੰਮ ਹੋ ਗਿਆ ਜਾਂ ਲੁੱਟ ਜਾਂ ਕਿਸੇ ਨੇ ਵਾਰਦਾਤ, ਜੋ ਵੀ ਹੈ ਇਹ ਤਾਂ ਹੁਣ ਪ੍ਰਸ਼ਾਸਨ ਦੱਸੂਗਾ, ਪਰ ਇਹ ਕਲੀਅਰ ਹੋ ਗਿਆ ਸੀ ਕਿ ਇਹ ਨਹਿਰ 'ਚ ਡਿੱਗਿਆ ਉੱਥੇ, ਹਨਾ, ਪਤਾ ਲੱਗਦਾ ਸੀ। ਚਲੋ ਅਸੀਂ ਅੱਜ ਦਿਨ ਦੇ ਮੇਰੇ ਨਾਲ ਮੇਰੇ ਪਿੰਡ ਦੇ ਸਾਰੀ ਪੰਚਾਇਤ ਤੇ ਅਸੀਂ ਪੁਲਿਸ ਪ੍ਰਸ਼ਾਸਨ, ਐਸਐਚਓ ਸਾਹਿਬ ਜਤਿੰਦਰ ਸਿੰਘ ਜੀ ਤੇ ਸਾਰੇ ਅਸੀਂ ਇਸ ਭਾਲ 'ਚ ਸੀਗੇ, ਸਾਨੂੰ ਕੁਛ ਨਾ ਕੁਛ ਮਿਲੇ। ਫਿਰ ਸਾਨੂੰ ਅ, ਬਾਅਦ ਦੁਪਹਿਰ ਆਪਣੇ ਅ, ਬਾਈ ਅ, ਜਲਾਲਾਬਾਦ ਤੋਂ ਸਰਪੰਚ ਸਰਦਾਰ ਸੁਖਬੀਰ ਸਿੰਘ ਜੀ, ਇਹਨਾਂ ਦਾ ਮੈਨੂੰ ਫੋਨ ਕਾਲ ਆਈ ਕਿ ਵੀ ਰੱਬ ਨਾ ਕਰੇ ਵੀ ਤੁਹਾਡੇ ਪਿੰਡ ਵਾਲਾ ਮੁੰਡਾ ਹੀ ਨਾ ਹੋਵੇ, ਵੀ ਇਹਨਾਂ ਦੇ ਜਿਹੜਾ ਸੂਆ ਜਾਂਦਾ ਵਾ ਜਲਾਲਾਬਾਦ ਤੋਂ ਉਹਦੇ 'ਚ ਲਾਸ਼ ਤੈਰਦੀ ਜਾ ਰਹੀ ਸੀ। ਪਰ ਜਦੋਂ ਅਸੀਂ ਇੱਥੇ ਆ ਕੇ ਦੇਖਿਆ ਤੇ ਇਹ ਕੁਲਵਿੰਦਰ ਸਿੰਘ ਭਿੰਦਾ, ਜੋ ਕਿ ਸਾਡਾ ਗੁਆਂਢੀ ਮੁੰਡਾ ਸੀ ਸਾਡੇ ਪਿੰਡ ਭਿੰਡਰ ਖੁਰਦ ਤੋਂ, ਉਹੀ ਸੀਗਾ। ਹੁਣ ਬਾਅਦ ਦੀ ਜੋ ਵੀ ਕਾਰਵਾਈ ਆ ਉਹ ਪ੍ਰਸ਼ਾਸਨ ਦੇ ਹੱਥ ਹੈ।
ਇਹ ਵਿਆਹ ਸੀ ਜੀ?
ਹਾਂਜੀ, ਇਹਦੇ ਇੱਕ ਇੱਕ ਬੱਚਾ ਜੀ, ਹਾਂ ਤੀਹ ਸਾਲ ਦੀ ਇਹਦੀ ਉਮਰ ਹੈ, ਇੱਕ ਭਰਾ ਇਹਦਾ ਬਾਹਰ ਆ ਜੀ।
ਤੇ ਉਮਰ ਦਰਾਜ ਦੀ ਗੱਲ ਕਰੀਏ, ਕਿੰਨੀ ਕੁ ਉਮਰ ਦਾ ਹੈਗਾ?
ਇਹ ਤੀਹ ਅਠਾਈ ਕੁ ਸਾਲ, ਉਨੱਤੀ ਸਾਲ ਦਾ ਜੀ।
ਤੇ ਉਹ ਹੁਣ ਤੁਸੀਂ ਕੀ ਕਾਰਵਾਈ ਕਰ ਰਹੇ ਹੋ?
ਅਸੀਂ ਤਾਂ ਮੰਗ ਆ ਜੀ ਸਾਡੀ ਵੀ ਜਿੰਨਾ ਚਿਰ ਇਨਸਾਫ ਮਿਲੇ ਜੀ ਉਹਨਾਂ ਚਿਰ ਤਾਂ ਸਾਨੂੰ ਪਰਵਾ- ਸਾਨੂੰ ਕੋਈ ਸੰਤੁਸ਼ਟੀ ਨਹੀਂ ਗੀ। ਜਿੰਨਾ ਚਿਰ ਇਨਸਾਫ ਨਹੀਂ ਮਿਲਦਾ ਅਸੀਂ ਮਿਲੂਗਾ ਜੀ ਭ- ਭਰੋਸਾ, ਪ੍ਰਸ਼ਾਸਨ ਤੇ ਭਰੋਸਾ ਹੀ ਬਿਲਕੁਲ ਮਿਲੂਗਾ।
ਕੀ ਲੱਗਦਾ ਤੁਹਾਨੂੰ?
ਬ- ਬਹੁਤ ਹੀ ਦੂਰ ਜਿਨ੍ਹਾਂ ਨੇ ਇਹ ਕ੍ਰਾਈਮ ਕੀਤਾ ਬਹੁਤ ਹੀ ਦੂਰ ਭੱਜ ਨਹੀਂ ਸਕਦੇ।
ਅਹ ਸਮਾਜ ਸੇਵਾ ਸੁਸਾਇਟੀ ਵੱਲੋਂ ਵੀ ਸਹਿਯੋਗ?
ਬਹੁਤ ਧੰਨਵਾਦ ਕਰਦੇ ਹਾਂ ਜੀ, ਬਹੁਤ ਟਾਈਮ ਤੇ ਪਹੁੰਚੇ ਆ, ਬਹੁਤ ਸੁਚੱਜੇ ਢੰਗ ਨਾਲ ਇਹਨਾਂ ਨੇ ਜੋ ਇਹਨਾਂ ਦੀ ਬ- ਬਣਦੀ ਕਾਰਵਾਈ ਕੀਤੀ ਹੈ ਜੀ। ਇਹਨਾਂ ਦਾ ਅਸੀਂ ਬਹੁਤ ਲੋਕਾਂ ਨੂੰ ਹੋਰ ਵੀ ਜੁੜਨਾ ਚਾਹੀਦਾ ਇਹਨਾਂ ਨਾਲ, ਮੈਂਬਰਸ਼ਿਪ ਜੋ ਵੀ ਆ ਵਧਾਉਣੀ ਚਾਹੀਦੀ ਆ। ਅਸੀਂ ਵੀ ਅੱਜ ਪਹਿਲੀ ਵਾਰੀ ਦੇਖਿਆ ਤੇ।
ਬਹੁਤ ਵਧੀਆ ਉਪਰਾਲਾ ਜੀ ਬਾਈ ਜੀ ਉਹਨਾਂ ਦਾ।
ਅਹ ਮੇਅਰ ਸਾਹਿਬ, ਇੱਕ ਨਹਿਰ ਦੇ ਵਿੱਚੋਂ ਡੈੱਡ ਬੋਡੀ ਮਿਲੀ ਹੈ, ਕੀ ਹੈ ਸਾਰਾ ਸਟੇਟਸ ਦੀ ਜਾਣ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮਾਜ ਸੇਵਾ ਸੁਸਾਇਟੀ ਰਜਿਸਟਰਡ ਮੋਗਾ ਹਮੇਸ਼ਾ ਹੀ ਚੌਵੀ ਘੰਟੇ ਸੇਵਾ ਨੂੰ ਸਮਰਪਿਤ ਆ, ਚਾਹੇ ਉਹ ਨਹਿਰਾਂ ਵਾਲੀਆਂ ਡੈੱਡ ਬੋਡੀਆਂ ਹੋਣ, ਚਾਹੇ ਰੇਲ ਵਾਲੀਆਂ ਡੈੱਡ ਬੋਡੀਆਂ ਹੋਣ, ਚਾਹੇ ਕੋਈ ਸੜਕ ਹਾਦਸੇ ਵਿੱਚ ਜਿਨ੍ਹਾਂ ਦੀ ਸ਼ਨਾਖਤ ਨਹੀਂ ਹੁੰਦੀ, ਉਹਨਾਂ ਦੀ ਸਮਾਜ ਦੇ ਵਿੱਚ ਸੇਵਾ ਸੁਸਾਇਟੀ ਵੱਲੋਂ ਜਿਹੜੀ ਸਾਂਭ ਸੰਭਾਲ ਕੀਤੀ ਜਾਂਦੀ ਆ। ਅੱਜ ਜਲਾਲਾਬਾਦ ਪਹੁੰਚੇ ਆ ਧਰਮਕੋਟ ਪੁਲਿਸ ਪ੍ਰਸ਼ਾਸਨ ਦੇ ਸਹਿਯੋਗ ਦੇ ਨਾਲ, ਜਿਹੜੀ ਕਿ ਇੱਕ ਵੀਰ ਦੀ ਡੈੱਡ ਬੋਡੀ ਮਿਲੀ ਆ। ਇਹਦੀ ਸ਼ਨਾਖਤ, ਇਹ ਸਾਡਾ ਵੀਰ ਆ ਜਿਹੜਾ ਭਿੰਡਰ ਕਲਾਂ ਤੋਂ ਆ, ਸ਼ਨਾਖਤ ਹੋ ਗਈ ਆ, ਪਰਿਵਾਰ ਨਾਲ ਵੀ ਤਾਲਮੇਲ ਹੋ ਗਿਆ। ਪਰਿਵਾਰ ਇੱਥੇ ਨਹਿਰ ਤੇ ਪਹੁੰਚ ਚੁੱਕੇ ਆ, ਜਿੱਥੇ ਪੁਲਿਸ ਪ੍ਰਸ਼ਾਸਨ ਅੱਜ ਸਾਰਾ ਇੱਥੇ ਹੈ। ਉੱਥੇ ਜਿਹੜੇ ਕਿ ਪਿੰਡ ਦੇ ਵਾਸੀ ਆ ਜਾਂ ਸਾਡੇ ਭੈਣ ਭਰਾ, ਕਿਉਂਕਿ ਹਮੇਸ਼ਾ ਕਿਉਂਕਿ ਤਨਦੇਹੀ ਨਾਲ ਸੇਵਾ ਤਾਂ ਹੀ ਹੋ ਸਕਦੀ ਹੈ ਜਿੱਥੇ ਸਮਾਜ ਸੇਵਾ ਸੁਸਾਇਟੀ ਦਾ ਉਪਰਾਲਾ, ਉਹ ਸਾਡੇ ਭਰਾ ਜਿਹੜੇ ਸਾਡੇ ਵੀਰ ਹਮੇਸ਼ਾ ਸੇਵਾ ਨੂੰ ਸਮਰਪਿਤ ਰਹਿੰਦੇ ਆ। ਉੱਥੇ ਅੱਜ ਪਿੰਡ ਵਾਸੀਆਂ ਦੇ ਸਹਿਯੋਗ ਦੇ ਨਾਲ ਜਿਹੜੀ ਕਿ ਡੈੱਡ ਬੋਡੀ ਜਿਹੜੀ ਕਿ ਨਹਿਰ ਦੇ ਵਿੱਚੋਂ ਬਾਹਰ ਕੱਢੀ ਗਈ ਸੀ, ਸ਼ਨਾਖਤ ਹੋ ਚੁੱਕੀ ਹੈ। ਹੁਣ ਇਸ ਨੂੰ ਸਿਵਲ ਹਸਪਤਾਲ ਮੋਗਾ ਵਿਖੇ ਜਿਹੜੀ ਕਿ ਡੈੱਡ ਬੋਡੀ ਰੱਖੀ ਜਾਊਗੀ। ਸ਼ਨਾਖਤ ਹੋਈ ਵੀ ਹੈ, ਕਿਉਂਕਿ ਉਸ ਤੋਂ ਜੋ ਵੀ ਉਪਰੰਤ ਜੋ ਕਿ ਕਾਰਵਾਈ ਆ, ਪੁਲਿਸ ਪ੍ਰਸ਼ਾਸਨ ਜੋ ਵੀ ਕਾਰਵਾਈ ਕਰੂਗਾ ਉਹ ਪੁਲਿਸ ਪ੍ਰਸ਼ਾਸਨ ਦੇ ਆਧਾਰ ਤੇ ਹੋਊਗੀ, ਜਾਂ ਜਿਹੜੀ ਕਿ ਡੈਥ ਹੋਈ ਆ ਸਾਡੇ ਭਰਾ ਦੀ, ਉਹ ਸਿਵਲ ਹਸਪਤਾਲ ਜਿਹੜੇ ਕਿ ਡਾਕਟਰ ਸਾਹਿਬਾਂ ਨੇ ਦੱਸ ਸਕਦੇ ਕੀ ਕਾਰਨਾਂ ਕਰਕੇ, ਕਿਸ ਵਜ੍ਹਾ ਨਾਲ ਜਿਹੜੀ ਕਿ ਇਹ ਡੈੱਡ।
ਅਹ ਮੇਅਰ ਸਾਹਿਬ, ਦੱਸਣ ਚ ਇਹ ਵੀ ਆ ਰਿਹਾ, ਲੋਕਾਂ ਦਾ ਕਹਿਣਾ ਕਿ ਇਹ ਕੱਲ ਦਾ ਹੀ ਲਾਪਤਾ ਸੀਗਾ।
ਦੇਖੋ ਜੀ ਜੀ ਹਮੇਸ਼ਾ ਅੱਜ ਆਪਾਂ ਵੇਖ ਹੀ ਰਹੇ ਹਾਂ, ਕਿਉਂਕਿ ਜਿੱਥੇ ਲੋਕ ਸਾਡੇ ਚਾਹੇ ਪਿੰਡਾਂ ਦੇ ਆ, ਸ਼ਹਿਰਾਂ ਦੇ ਆ, ਕਿਉਂਕਿ ਜਿਹੜੇ ਸਾਡੇ ਭਰਾ ਲਾਪਤਾ ਹੋ ਜਾਂਦੇ ਆ, ਉਹਨਾਂ ਦੀਆਂ ਸਾਡੇ ਕੋਲ ਫੋਟੋਆਂ ਵੀ ਆਉਂਦੀਆਂ ਵੀ ਸਾਡਾ ਕਿਸੇ ਦਾ ਕੋਈ ਕਹਿੰਦਾ ਸਾਡਾ ਭਰਾ ਦੋ ਦਿਨਾਂ ਤੋਂ ਲਾਪਤਾ ਜਾਂ ਚਾਰਾਂ ਦਿਨਾਂ ਤੋਂ ਲਾਪਤਾ। ਇਹ ਸੱਚੇ ਪਾਤਸ਼ਾਹ ਜਾਣਦੇ ਆ ਵੀ ਕੀ ਕਾਰਨ ਬਣਿਆ, ਕੀ ਹੈਗਾ, ਜਾਂ ਕਿਸ ਹਾਲਾਤਾਂ ਦੇ ਵਿੱਚ ਇਹ ਮਤਲਬ ਕਿ ਵੀਰ ਨੇ ਜਾਂ ਸੁਸਾਈਡ ਕੀਤੀ ਆ ਜਾਂ ਇਹਦੇ ਨਾਲ ਕੋਈ ਕੀ ਹਾਦਸਾ ਹੋਇਆ, ਇਹ ਪਰਿਵਾਰ ਜਾਣਦਾ। ਕਿਉਂਕਿ ਸਮਾਜ ਸੇਵਾ ਸੁਸਾਇਟੀ ਦਾ ਹਮੇਸ਼ਾ ਉਪਰਾਲਾ ਇਹੀ ਆ, ਜਿੱਥੇ ਵੀ ਕੋਈ ਡੈੱਡ ਬੋਡੀ ਮਿਲਦੀ ਆ, ਚਾਹੇ ਉਹ ਨਹਿਰਾਂ ਨਹਿਰਾਂ ਵਾਲੀ ਹੋਵੇ, ਰੇਲਵੇ ਵਾਲੀ ਹੋਵੇ ਜਾਂ ਹੋਰ ਵੀ ਐਕਸੀਡੈਂਟਾਂ ਦੇ ਵਿੱਚ ਜਿਹੜੀਆਂ ਡੈੱਡ ਬੋਡੀਆਂ ਮਿਲਦੀਆਂ, ਉਹ ਸਮਾਜ ਸੇਵਾ ਸੁਸਾਇਟੀ ਦੇ ਮੈਂਬਰ ਸਾਹਿਬਾਨ, ਸਾਡੇ ਪ੍ਰਧਾਨ ਗੁਰਸੇਵਕ ਸਿੰਘ ਸੰਨਿਆਸੀ ਜੀ ਤੇ ਸਾਡੀ ਸਮੁੱਚੀ ਟੀਮ ਹਮੇਸ਼ਾ ਹੀ ਚੌਵੀ ਘੰਟੇ ਸੇਵਾ ਨੂੰ ਸਮਰਪਿਤ।
ਅੱਜ ਮਿਤੀ ਵੀਹ ਜੂਨ ਨੂੰ ਇੱਕ ਅ, ਸੂਚਨਾ ਮੌਸੂਲ ਹੋਈ ਸੀ ਕਿ ਕੁਲਵਿੰਦਰ ਸਿੰਘ ਪੁੱਤਰ ਬਲਵਿੰਦਰ ਸਿੰਘ ਪਿੰਡ ਭਿੰਡਰ ਖੁਰਦ ਦਾ ਨ- ਰਹਿਣ ਵਾਲਾ ਨੌਜਵਾਨ ਸੀ, ਜੋ ਬੀਤੀ ਰਾਤ ਉੱਨੀ ਜੂਨ ਤੋਂ ਲਾਪਤਾ ਹੈ ਅਤੇ ਅੱਜ ਇਸ ਦੀ ਜਿਹੜੀ ਡੈੱਡ ਬਾਡੀ ਹੈ ਉਹ ਜਲਾਲਾਬਾਦ ਦੇ ਨਾਲ ਜੋ ਨਹਿਰ ਜਾਂਦੀ ਹੈ ਉਸ ਦੇ ਵਿੱਚੋਂ ਮਿਲੀ ਹੈ। ਡੈੱਡ ਬਾਡੀ ਨੂੰ ਸਿਵਲ ਹਸਪਤਾਲ ਮੋਗਾ ਦੀ ਮੋਰਚਰੀ ਵਿੱਚ ਰਖਵਾਇਆ ਗਿਆ ਹੈ। ਅੱਗੇ ਪਰਿਵਾਰ ਵੱਲੋਂ ਜੋ ਵੀ ਬਿਆਨ ਦਿੱਤੇ ਜਾਣਗੇ ਅੱਗੇ ਅਤੇ ਪੁਲਿਸ ਦੀ ਤਫਤੀਸ਼ 'ਚ ਆਊਗਾ, ਉਸ ਮੁਤਾਬਕ ਜਿਹੜੀ ਕਾਨੂੰਨੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।